ਪਠਾਨਕੋਟ ਦਸ਼ਮੇਸ਼ ਗਾਰਡਨ ਕਲੋਨੀ ਵੱਲੋਂ ਸਾਉਣ ਮਹੀਨੇ ਤੇ ਰੰਗਾ ਰੰਗ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਦਸ਼ਮੇਸ਼ ਕਲੋਨੀ ਦੇ ਵਾਸੀਆਂ ਨੇ ਗੀਤ, ਗਿੱਧਾ, ਬੋਲੀਆਂ ਆਦਿ ਪਾ ਕੇ ਰੰਗ ਬੰਨ੍ਹੇ। ਇਸ ਮੌਕੇ ਉਹਨਾਂ ਨੇ ਭੰਗੜਾ ਆਦਿ ਪਾ ਕੇ ਵੀ ਖੂਬ ਰੰਗ ਬੰਨ੍ਹਿਆ। ਇਸ ਮੌਕੇ ਉਹਨਾਂ ਕਿਹਾ ਕਿ ਆਪਣੇ ਸੱਭਿਆਚਾਰ ਨੂੰ ਯਾਦ ਰੱਖਣਾ ਚਾਹੀਦਾ ਹੈ। ਅਨੀਤਾ ਬੇਦੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Batala.
ਅੱਜ ਜੋ ਦਸ਼ਮੇਸ਼ ਗਾਰਡਨ ਕਲੋਨੀ ਵੱਲੋਂ ਜਿਹੜਾ ਆਯੋਜਨ ਕੀਤਾ ਗਿਆ ਹੈ ਸਾਉਣ ਦੇ ਮਹੀਨੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਜੀ ਸਾਡਾ ਸਾਡੀ ਕਲੋਨੀ ਦਸ਼ਮੇਸ਼ ਗਾਰਡਨ ਕਲੋਨੀ ਦੇ ਸਾਰੇ ਸਹਿਯੋਗ ਦੇ ਨਾਲ ਸੱਭਿਆਚਾਰਕ ਮੇਲਾ ਤੀਆਂ ਦਾ ਇਹ ਫਸਟ ਟਾਈਮ ਸਾਡੀ ਕਲੋਨੀ 'ਚ ਸ਼ੁਰੂ ਕੀਤਾ ਗਿਆ ਹੈ। ਇਹ ਨਿਊ ਜਨਰੇਸ਼ਨ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡਾ ਸੱਭਿਆਚਾਰਕ ਮੇਲਾ ਕੀ ਹੈ, ਤੀਆਂ ਦਾ ਮੇਲਾ ਕੀ ਹੈ, ਸਾਡੀਆਂ ਧੀਆਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣ ਵਾਸਤੇ ਤੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਮਤਲਬ ਕਿ ਅੱਗੋਂ ਨਿਊ ਜਨਰੇਸ਼ਨ ਹੈ ਜਿਹੜੀ ਭੁੱਲ ਗਈ ਦੀ ਹੈ, ਉਹਨਾਂ ਨੂੰ ਯਾਦ ਦਿਵਾਉਣ ਵਾਸਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸਾਡੀ ਕਲੋਨੀ ਵੱਲੋਂ ਤੇ ਇਹ ਇੱਕ ਛੋਟਾ ਜਿਹਾ ਇੱਕ ਆਯੋਜਨ ਜਿਹੜਾ ਹੈ ਕਿ ਤੀਆਂ ਦਾ ਮੇਲਾ ਕੀਤਾ ਗਿਆ ਹੈ।
ਇਹਦੇ ਵਿੱਚ ਹੋਰ ਕੋਈ ਸੰਦੇਸ਼ ਜਾਂ ਕੋਈ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਕਿ ਸਾਡਾ ਪੁਰਾਣਾ ਪੰਜਾਬੀ ਵਿਰਸਾ ਹੈ, ਉਸ ਨੂੰ ਅਸੀਂ ਨਾ ਭੁੱਲੀਏ, ਸੰਭਾਲ ਕੇ ਰੱਖੀਏ ਤੇ ਸਾਡੇ ਜਿਹੜੇ ਆ ਕਿ ਹੁਣ ਹਰਿਆਲੀ ਦੇ ਜਿਹੜੇ ਕਿ ਕੱਟੇ ਜਾ ਰਹੇ ਆ, ਦਰਖਤ ਕੱਟੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਵੀ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਅਸੀਂ ਦਰਖਤ ਲਗਾਈਏ ਤੇ ਮੇਰਾ ਹੋਰ ਵੀ ਇਹ ਹੈ ਕਿ ਸਾਰੇ ਲਗਾਓ ਤੇ ਇਸ ਤਿਉਹਾਰ ਨੂੰ, ਤੀਆਂ ਨੂੰ ਅਸੀਂ ਸਾਰੇ ਰਲ ਕੇ ਖੁਸ਼ ਹੋ ਕੇ ਮਨਾਈਏ। ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਆਯੋਜਨ ਕੀਤਾ ਹੈ, ਉਹ ਕੀ ਕਹਿਣਾ ਚਾਹੋਗੇ?
ਬੜਾ ਮਜ਼ਾ ਆਇਆ ਵੀ ਅੱਜ ਜਿਹੜਾ ਤੀਆਂ ਦਾ ਤਿਉਹਾਰ ਅਸੀਂ ਕੀਤਾ ਆ, ਤੇ ਇਹ ਅਸੀਂ ਪਹਿਲੀ ਵਾਰੀ ਇੱਥੇ ਦਸ਼ਮੇਸ਼ ਗਾਰਡਨ ਕਲੋਨੀ ਵਾਲਿਆਂ ਨੇ ਅਸੀਂ ਸਾਰਿਆਂ ਨੇ ਮਿਲ ਕੇ ਤੇ ਇੱਕ ਵਾਰੀ ਇਹ ਮਤਲਬ ਪ੍ਰੋਗਰਾਮ ਪ੍ਰੋਗਰਾਮ ਬਣਾਇਆ ਤੇ ਬੱਚਿਆਂ ਨੂੰ ਵੀ ਵਿਖਾਇਆ ਤੇ ਖੁਦ ਮੇਰੇ ਵੀ ਮੇਰੇ ਵਾਸਤੇ ਵੀ ਐਕਸਪੀਰੀਅੰਸ ਸੀ ਕਿ ਨਵਾਂ, ਕਿਉਂਕਿ ਅੱਜ ਕੱਲ੍ਹ ਦੀ ਗਾਂਹ ਜਨਰੇਸ਼ਨ ਨੂੰ ਤੇ ਇਹ ਵੀ ਨਹੀਂ ਪਤਾ ਹੈਗਾ ਤੀਆਂ ਦਾ, ਤੇ ਥੋੜ੍ਹਾ ਬਹੁਤਾ ਅਸੀਂ ਸੁਣਿਆ ਸੁਣਾਇਆ ਤੇ ਚਲੋ ਸਾਡਾ ਚੱਲਦਾ ਸੀ, ਪਰ ਇਹ ਕਿ ਅੱਜ ਦੇਖ ਕੇ ਤੇ ਮੈਂ ਖੁਦ ਪੂਰਾ ਇੰਜੋਏ ਕੀਤਾ ਤੇ ਮਜ਼ਾ ਵੀ ਬਹੁਤ ਆਇਆ। ਤੇ ਇਹ ਹੈ ਕਿ ਅਗਾਂਹ ਅਸੀਂ ਉਪਰਾਲਾ ਹੋਰ ਵੀ ਇੱਕ ਬੜਾ ਕੀਤਾ ਹੈ ਕਿ ਜਿੱਦਾਂ ਅੱਜ ਕੱਲ੍ਹ ਪੇੜ ਕੱਟ ਦਿੰਦੇ ਆ ਸਾਰਾ ਕੁਛ, ਤੇ ਅਸੀਂ ਇਹ ਵੀ ਨਾਲ ਸੰਦੇਸ਼ ਦਿੱਤਾ ਸੀ ਕਿ ਅਸੀਂ ਬੂਟਾ ਲਗਾਇਆ, ਨਾਲ ਬੂਟੇ ਵੀ ਲਗਾਏ ਆ ਕਿ ਜਿਹੜਾ ਨਾਲ ਅਸੀਂ ਪ੍ਰਕਿਰਤੀ ਨੂੰ ਵੀ ਨਾਲ ਮਤਲਬ ਕਿ ਸੇਵ ਕੀਤਾ ਜਾਵੇ ਨਾਲ ਨਾਲ, ਕਿਉਂਕਿ ਅੱਜ ਕੱਲ੍ਹ ਜਿੰਨਾ ਪ੍ਰਦੂਸ਼ਣ ਹੋਣ ਡਿਆ, ਅੱਜ ਕੱਲ੍ਹ ਬੱਚਿਆਂ ਨੂੰ ਵੀ ਇਹ ਮੈਸੇਜ ਬੜਾ ਜ਼ਰੂਰੀ ਆ ਕਿ ਬੱਚੇ ਵੀ ਇਹ ਸਮਝਣ ਕਿ ਹਾਂ ਵੀ ਠੀਕ ਹੈ ਬੂਟਾ ਲਗਾਓ, ਤੇ ਸਾਰੀ ਦੁਨੀਆ ਹੀ ਵੈਸੇ ਤਾਂ ਲਗਾਵੇ ਤੇ ਤਾਂ ਹੀ ਆ।
ਤੇ
ਇਹ ਤੁਸੀਂ ਜਿਹੜਾ ਆਯੋਜਨ ਹੈ ਹਰ ਸਾਲ ਕਰਨ ਦੀ ਅ,
ਹਾਂਜੀ ਹਾਂਜੀ, ਇਹ ਤਾਂ ਪੱਕੀ ਗੱਲ ਆ, ਹੰਡਰਡ ਪਰਸੈਂਟ ਹੋ ਗਿਆ ਆ ਕਿ ਹੁਣ ਇਹ ਹਰ ਸਾਲ ਲੱਗਿਆ ਕਰੇਗਾ। ਤੇ ਇਹ ਹੈ ਕਿ ਇਹ ਤੋਂ ਵਧੀਆ ਹੋਰ ਵੀ ਜ਼ਿਆਦਾ ਕੀਤਾ ਜਾਏਗਾ, ਕਿਉਂਕਿ ਫਸਟ ਟਾਈਮ ਹੀ ਤੇ ਇਸ ਕਰਕੇ ਸ਼ਾਇਦ ਸਾਨੂੰ ਥੋੜ੍ਹਾ ਜਿਹਾ ਸਾਨੂੰ ਲੱਗਦਾ ਸੀ ਕਿ ਝੱਕ ਕੇ ਵੀ ਡਏ ਸੀ ਆਪਾਂ ਕਰਨਾ, ਪਰ ਇਹ ਹੈ ਕਿ ਬਹੁਤ ਸੋਹਣਾ ਹੋਇਆ ਫਿਰ ਵੀ ਤੇ ਬਹੁਤ ਮਜ਼ਾ ਆਇਆ। ਤੇ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਹੁੰਦਾ ਰਹੇ ਤੇ ਬਾਕੀ ਤੇ ਵਧੀਆ ਹੀ ਆ।